mathae thilak hath mala bana, ਲੋਗਣ ਰਾਮ ਖਿਲਾਉਣਾ ਜਾਣਾ।
mathae thilak, mathae thilak, ਹੱਥ 'ਚ ਮਾਲਾ,
ਮਾਲਾ ਬਾਣਾ
ਇਹ ਬਾਣਾ ਬਾਣਾ ਦੇ ਨਾਲ ਧੋਤੀ ਨਹੀਂ ਲਿਖੀ, ਬਾਣਾ ਲਿਖਤਾ। ਬਾਣਾ ਹੁੰਦਾ ਕਿ ਪਹਿਨਿਆ ਹੁੰਦਾ, ਤਿਲਕ ਪਹਿਨੇ ਨਹੀਂ ਹੋਇਆ, ਧੋਤੀ ਪਹਿਨੀ ਹੋਈ ਹੈ, ਮਾਲਾ ਪਹਿਨੀ ਨਹੀਂ ਹੋਈ, ਮਾਲਾ ਹੱਥ 'ਚ ਹੈ, ਹੱਥ 'ਚ ਲਿਖੀ ਹੈ ਮਾਲਾ, ਤਿਲਕ ਮੱਥੇ ਤੇ ਲਾਇਆ ਹੋਇਆ ਤੇ ਬਾਣਾ ਫਿਰ ਕਾਹਦਾ? ਬਾਣਾ ਧੋਤੀ ਹੈ। ਅਸੀਂ ਬਾਣਾ ਨਹੀਂ ਕਹਿੰਦੇ, ਬਾਣੀ ਬਾਣਾ, ਬਾਣਾ ਜੋ ਪਹਿਨਿਆ ਹੋਇਆ ਉਹ ਹੁੰਦਾ, ਜੋ ਕੱਪੜਾ ਪਹਿਨਿਆ ਹੋਇਆ ਨਾ ਉਹ ਬਾਣਾ ਹੁੰਦਾ। mathae thilak hath mala ਬਾਣਾ,
ਬਾਣਾ ਲੋਗਣ ਰਾਮ ਖਿਲਾਉਣਾ ਜਾਣਾ,
ਇਹੋ ਜਿਹਾ ਬਾਣਾ ਬਣਾ ਕੇ ਲੋਕਾਂ ਨੇ ਰਾਮ ਨੂੰ ਖਿਡੌਣਾ ਬਣਾਇਆ ਹੋਇਆ। ਛੋਟੀ ਜਿਹੀ ਮੂਰਤੀ, ਛੋਟੀ ਜਿਹੀ ਮੂਰਤੀ ਬਣਾ ਕੇ ਸ਼ੀਸ਼ਾ 'ਚ ਰੱਖੀ ਹੋਈ ਹੈ। ਸਵੇਰੇ ਉਹਦੇ ਕੱਪੜੇ ਪਾ ਦਿੰਦੇ ਨੇ, ਜਿਵੇਂ ਨਿਆਣੇ ਖੇਡਦੇ ਹੁੰਦੇ ਨੇ ਗੁੱਡੀਆਂ ਨਾਲ, ਖਿਡੌਣੇ ਨਾਲ, ਆਪਣਾ ਦਿਲ ਜਿਹਾ ਪਰਚਾ ਕੇ ਦੁਕਾਨ ਤੇ ਚਲੇ ਜਾਂਦੇ ਨੇ, ਸ਼ਾਮ ਨੂੰ ਫਿਰ ਪਰਚਾ ਲੈਂਦੇ ਨੇ ਆ ਕੇ, ਜਿਵੇਂ ਨਿਆਣੇ ਖੇਡਦੇ ਹੁੰਦੇ ਨੇ। ਖਿਡੌਣਾ ਬਣਾਇਆ ਲੋਕਾਂ ਨੇ ਰਾਮ ਨੂੰ। ਮੂਰਤੀ ਪੂਜਾ ਵਾਲਿਆਂ ਤੇ ਦੇਖੋ ਕਿੱਡਾ ਕਟਾਕਸ਼ ਕੀਤਾ, ਕਿਸ ਤਰੀਕੇ ਦਾ ਕੀਤਾ, ਵੀ ਖਿਡੌਣਾ ਬਣਾਇਆ ਖੇਡਣ ਵਾਸਤੇ ਇਹਨਾਂ ਨੇ, ਮਜ਼ਾਕ ਬਣਾਇਆ ਰਾਮ ਨੂੰ। ਇਹੋ ਜਿਹਾ ਅਯੁੱਧਿਆ ਦੇ ਮੰਦਰ 'ਚ ਖਿਡੌਣਾ ਬਣਾਉਣਾ ਚਾਹੁੰਦੇ ਨੇ। ਇਹਦਾ ਜਵਾਬ ਇਹ ਤੇ ਦਿੰਦੇ ਕਬੀਰ ਦਾ, ਲੋਕਾਂ ਨੇ ਰਾਮ ਖਿਡੌਣਾ ਜਾਣਾ।
ਖਿਲਾਉਣਾ ਜਾਣਾ। ਜੋ ਹਉ ਬਉਰਾ ਤਉ ਰਾਮ ਤੋਰਾ, ਲੋਗ ਮਰਮ ਕਹਿ ਜਾਣੇ ਮੋਰਾ।
ਉਹਨੇ ਮੈਨੂੰ ਪਾਗਲ ਤਾਂ ਕਹਿੰਦਾ ਹੀ ਨੇ ਵੀ ਰਾਮ ਨੂੰ ਖਿਡੌਣਾ ਕਹਿੰਦਾ। ਜੇ ਰਾਮ ਨੂੰ ਖਿਡੌਣਾ ਕਹੂ ਤਾਂ ਬੌਰਾ ਤਾਂ ਕਹਿਣਗੇ ਉਹ। ਕਹਿੰਦੇ ਚੱਲ ਮੈਂ ਬੌਰਾ ਹੀ ਹੋਈ, ਰਾਮ ਨੂੰ ਜੇ ਮੈਂ ਬੌਰਾ ਵੀ ਹੈ ਤਾਂ ਤੇਰਾ ਹੀ। ਜਦੋਂ ਬੌਰਾ
ਤਉ ਰਾਮ ਤੋਰਾ,
ਤੋ ਰਾਮ ਤੋਰਾ, ਰਾਮ ਨੂੰ ਕਹਿੰਦਾ ਵੀ ਫਿਰ ਵੀ ਤੇਰਾ ਹੀ ਆ।
ਲੋਗ ਮਰਮ ਕਹਿ ਜਾਣੇ ਮੋਰਾ।
ਲੋਕਾਂ ਨੂੰ ਕੀ ਪਤਾ ਮੈਂ ਕੀ ਕਹਿਣਾ, ਲੋਕ ਮੇਰੀ ਗੱਲ ਦਾ ਕੀ ਭੇਦ ਜਾਣਨ, ਇਹਨਾਂ ਨੂੰ ਕੀ ਪਤਾ ਮੈਂ ਕੀ ਕਹਿਣਾ। ਉਹ ਅਸਲੀ ਰਾਮ ਨਾਲ ਜੁੜਿਆ ਹੋਇਆ, ਉਹ ਰਾਮ ਨੂੰ ਖਿਡੌਣਾ ਬਣਾਈ ਫਿਰਦੇ ਨੇ। ਉਹਨੇ ਅਸਲੀ ਰਾਮ ਲੱਭ ਲਿਆ, ਇਹ ਆਪਣੇ ਖਿਡੌਣੇ ਨਾਲ ਖੇਡਦੇ ਨੇ, ਰਾਮ ਦੇ ਨਾਮ ਦਾ ਖਿਡੌਣੇ ਨਾਲ ਖੇਡਦੇ ਨੇ।
ਤੋਰੂ ਨਾ ਪਾਤੀ ਪੂਜੂ ਨਾ ਦੇਵਾ, ਰਾਮ ਭਗਤੀ ਬਿਨ ਨਹੀਂ ਫਲ ਸੇਵਾ।
ਨਾ ਤਾਂ ਮੈਂ ਕਹਿੰਦਾ ਫੁੱਲ ਫਲ ਤੋੜਦਾ, ਫੁੱਲ ਤੋੜ ਕੇ ਲਾਉਂਦੇ ਨੇ ਨਾ, ਚੜਾਉਂਦੇ ਨੇ। ਤੋੜੂ ਮੈਂ ਪਾਤੀ ਪੂਜੂ ਨਾ ਦੇਵਾ।
ਰਾਮ ਭਗਤੀ ਬਿਨ ਨਹੀਂ ਫਲ ਸੇਵਾ।
ਫੁੱਲ ਤੋੜਨੇ ਗੁਰਬਾਣੀ ਚ ਮਨਾ, ਪਾਤੀ ਤੋੜੇ ਮਲ ਨਹੀਂ, ਪਾਤੀ ਪਾਤੀ ਜੀਓ, ਜਿਸ ਪਾਨ ਕੋ ਪਾਤੀ ਤੋੜੇ ਸੋ ਪਾਨ ਨਰ ਜੀਓ। ਅੱਜ ਜਿਹੜੇ ਅਸੀਂ ਫੁੱਲ ਚੜਾਉਂਦੇ ਹਾਂ, ਇਹ ਵੀ ਇਹਨਾਂ ਨੇ ਹਿੰਦੂਆਂ ਦੀ ਰਿਵਾਜ ਅਸੀਂ ਕਰਨ ਲੱਗ ਗਏ।
ਸਰਜੀਉ ਕਾਟੈ ਨਿਰਜੀਉ ਪੂਜੇ ਅੰਤ ਪੜੇਗੋ ਭਾਰੀ।
ਭਾਗ
ਸਰਜੀਉ ਕੱਟਣਾ ਤਾਂ ਜੈ ਜੈ ਜੇ ਗਾਂ ਵੀ ਜੀਉ ਦੀ ਪੂਜਾ ਕਰਨੀ ਹੋਵੇ, ਜੀਉ ਵਾਲੇ ਦੀ ਪੂਜਾ ਕਰਨੀ ਹੋਵੇ।
ਨਿਰਜੀਵ
ਨਿਰਜੀਉ ਵਾਸਤੇ ਸਰਜੀਉ ਨੂੰ ਤੁਸੀਂ ਕੱਟ ਨਹੀਂ ਸਕਦੇ। ਪੱਠੇ ਵੱਢ ਕੇ ਲਿਆਉਣੇ ਆ, ਪਸ਼ੂ ਖਾਂਦੇ ਨੇ। ਪੱਠਿਆਂ 'ਚ ਵੀ ਜੀਵਨ ਹੈ, ਪਸ਼ੂ 'ਚ ਵੀ ਜੀਵਨ, ਉਹ ਪਾਪ ਨਹੀਂ ਹੈ, ਉਹ ਬੇਵਕੂਫੀ ਨਹੀਂ ਹੈ,
ਜੀਆ ਕਾ ਆਹਾਰ ਜੀ।
ਕਿਉਂਕਿ ਜੀਆਂ ਕਾ ਆਹਾਰ ਜੀ ਹੈ। ਆਲੂ ਵਗੈਰਾ, ਗੋਭੀ ਵਗੈਰਾ ਸਭ ਜੀ ਨੇ, ਜੇ ਤੇ ਦਾਣੇ ਆਣ ਕੇ ਜੀ ਵਾਲੀ ਨਾ ਕੋਈ ਦਾਲ ਹੈ ਜੀ ਨੇ, ਉਹਨਾਂ ਦਾ ਉਹਨਾਂ ਨੂੰ ਉਬਾਲਦਾ ਖਾਂਦੇ ਜੀ ਨਹੀਂ ਰਹਿੰਦੇ ਵਿੱਚ, ਪਰ ਜੀ ਖਾਂਦੇ ਨੇ ਉਹਨਾਂ ਨੂੰ, ਇਹ ਪਾਪ ਨਹੀਂ ਹੈ। ਫੁੱਲ ਲਿਆ ਕੇ ਗੁਰੂ ਗ੍ਰੰਥ ਸਾਹਿਬ ਦੇ ਚੜਾਉਣੇ ਪਾਪ ਹੈ, ਇਹ ਅਪਰਾਧ ਹੈ। ਚਾਹੇ ਮੂਰਤੀ ਦੀ ਚੜਾ ਲਓ, ਚਾਹੇ ਉੱਤੇ ਚੜਾ ਲਓ, ਇਹ ਅਪਰਾਧ ਹੈ, ਇਹ ਪਾਪ ਹੈ। ਸਰਜੀਉ ਕਾਟੈ ਨਿਰਜੀਉ ਪੂਜੇ ਅੰਤ ਪੜੇਗੋ ਭਾਰੀ, ਭਾਰੀ ਪੈ ਜੂਗੀ।
ਭਾਰੀ।
ਅਗਿਆਨਤਾ ਹੈ, ਅਗਿਆਨਤਾ ਨਹੀਂ ਭਾਰੀ ਪੈਣਾ, ਹੋਰ ਕਾਸੇ ਨਹੀਂ ਪੈਣਾ ਭਾਰੀ। ਅਗਿਆਨਤਾ ਵਧਾਉਣੀ, ਅਗਿਆਨੀ ਬਣੇ ਰਹਿਣਾ ਅਪਰਾਧ ਹੈ, ਅੰਤ ਪੜੇਗੋ ਭਾਰੀ। ਉਹ ਮੂਰਤੀ ਤੇ ਚੜ੍ਹਦੇ ਤੁਸੀਂ ਉੱਥੇ ਚੜ੍ਹਨ ਲੱਗੇ। ਪਹਿਲਾਂ ਇਹ ਫੁੱਲ ਹੈ, ਫੁੱਲ ਉਸ ਪੇੜ ਦੀ ਸਾਰੀ ਜਿਹੜੀ ਮੈਲ ਹੈ ਉਹ ਫੁੱਲ ਹੁੰਦਾ। ਕਿਸੇ ਪੇੜ ਦੀ ਜਿਹੜੀ ਮੈਲ ਹੈ ਨਾ, ਉਹ ਫੁੱਲ ਹੁੰਦਾ। ਜਦ ਫੁੱਲ ਆਉਂਦਾ ਪੇੜ ਦੀ ਉਹ ਮੈਲ ਨਿਕਲਦੀ ਹੈ, ਉਹਦੇ ਬਾਅਦ ਫਲ ਲੱਗਦਾ ਫੁੱਲ ਝੜੇ ਤੇ। ਜਿਹੜੀ ਚੀਜ਼ ਝੜਨ ਵਾਲੀ ਹੈ, ਗੁਰਬਾਣੀ ਉਹਦੀ ਨਿੰਦਿਆ ਕਰਦੀ ਹੈ। ਗੁਰਬਾਣੀ 'ਚ ਫਲ ਦੀ ਗੱਲ ਹੈ, ਫੁੱਲ ਦੀ ਗੱਲ ਨਹੀਂ ਹੈ। ਜਿਹੜਾ ਇਹਨਾਂ ਨੇ ਧਰਮ ਇਸ ਵਕਤ ਹੈ ਬਦਲਿਆ ਹੋਇਆ ਹਿੰਦੂ ਧਰਮ, ਤਾਂ ਫੁੱਲ ਨੇ ਉੱਥੇ। ਜਿੱਦਾਂ ਸਿੱਖ ਧਰਮ ਆਇਆ, ਫੁੱਲ ਜਾ ਕੇ ਪਰੇ ਮਾਰਨਗੇ, ਫਿਰ ਫੁੱਲ ਨਹੀਂ ਹੈ, ਕਿਉਂਕਿ ਬਿਨ ਫੂਲਾ ਫਲ ਹੋਏ ਹੈ। ਕਬੀਰ ਕਹਿੰਦਾ ਬਿਨ ਫੂਲਾ ਫਲ ਹੋਈ, ਫੁੱਲ ਤੋਂ ਬਿਨਾਂ ਫਲ ਲੱਗਦਾ, ਤਾਂ ਫਲ ਫੰਕ ਲਖਾ ਜਾਂ ਕੋਈ।
ਫਲ ਹੋਈ
ਉਸ ਫਲ ਦੀ ਇੱਕ ਫੜੀ ਵੀ ਜੇ ਕੋਈ ਕਿਸੇ ਦਰਸ਼ਨ ਹੋ ਜਵੇ ਤਾਂ ਫਲ ਫੰਕ ਲਖਾ, ਲਖਾ ਖਾਣ ਵਾਲਾ ਨਹੀਂ, ਫਲ ਦੇਖਣ ਵਾਲਾ ਹੀ ਹੈ, ਦਰਸ਼ਨ ਵਾਲਾ ਹੀ ਹੈ, ਸਮਝਣ ਵਾਲਾ।
ਗਿਆਨ ਫਲ
ਤਾਂ ਫਲ ਫੰਕ ਲਖਾ ਜਾਂ ਕੋਈ, ਦੂਲ ਨਾ ਪੜੀ ਫੰਕ ਵਿਚਾਰਾ, ਦੁਬਾਰਾ ਨਹੀਂ ਜਨਮ ਲੈਂਦਾ ਜੇ ਉਸ ਓਨੀ ਇੱਕ ਗੱਲ ਦੀ ਵਿਚਾਰ ਕਰ ਲਵੇ।
ਸਰਜੀਓ ਕਾਟੈ ਨਿਰਜੀਉ ਪੂਜੈ, ਫੰਕ ਹੈ ਉਸ ਫਲ ਦੀ, ਇਹਦੀ ਉਹ ਫੰਕ ਹੈ, ਇਹਦੀ ਪੰਕਤੀ ਫੰਕ ਹੈ, ਫਾੜੀ ਫੰਕ ਦਾ ਫਾੜੀ। ਜੇ ਇਹਨੂੰ ਵਿਚਾਰ ਲਈਏ ਇੱਥੋਂ ਜਨਮ ਮਰਨ ਕਟਿਆ ਜਾਊਗਾ। ਇੱਕ ਪੰਕਤੀ ਨੂੰ ਵਿਚਾਰਨ ਜਨਮ ਮਰਨ ਕਟਿਆ ਜਾਊਗਾ। ਦੋ ਨਾ ਪੜੀ ਫੰਕ ਵਿਚਾਰ ਹੈ, ਤਾਂ ਫਲ ਫੰਕ ਸਭੇ ਤਨ ਫਲ, ਅਗਲੇ ਸਾਰੇ ਜਨਮ ਕੱਟ ਦਿੰਦੀ ਹੈ।
ਸਭੇ ਤਨ ਫਾੜਾ
ਇੱਕ ਫਲ ਦੀ ਵਿਚਾਰ ਅਗਲੇ ਜਿੰਨੇ ਵੀ ਤਨ ਨੇ, ਜਿੰਨੇ ਜਨਮ ਲੈਣੇ ਨੇ, ਸਾਰੇ ਖਤਮ ਕਰ ਦਿੰਦੀ। ਇਹ ਕੀ ਜਾਣਨ ਵੀ ਕਬੀਰ ਨੇ ਕੀ ਕਿਹਾ ਸੀ ਇੱਥੇ। ਜੇ ਇਹ ਵਿਚਾਰ ਲੈਂਦੇ ਕਦੇ ਨਹੀਂ ਸੀ ਫੁੱਲ ਬਣਨ ਦਿੰਦੇ ਗੁਰਦੁਆਰੇ 'ਚ। ਗੁਰਬਾਣੀ ਤਾਂ ਵਿਚਾਰੀ ਹੀ ਨਹੀਂ ਹੈ, ਗੁਰਬਾਣੀ ਦਾ ਤਾਂ ਪਤਾ ਹੀ ਨਹੀਂ ਕੀ ਕਹਿ ਰਹੀ ਹੈ। ਪਰਵਾਹ ਕੋਈ ਨਹੀਂ, ਜੋ ਮਰਜ਼ੀ ਕਹੀ ਜਾਵੇ, ਪਰਵਾਹ ਕਾਹਦੀ ਹੈ ਮਾਇਆ ਦੀ। ਸੌ ਦਾ ਨੋਟ ਕਿਹਨੇ ਚਾੜਿਆ ਉਹਨੂੰ ਦੇਣਾ ਭਾਈ, ਧਿਆਨ ਰੱਖਿਓ। ਸੌ ਦੇ ਨੋਟ ਵਾਲਾ ਕਦੇ ਸਰੋਪੇ ਬਣਾ ਰਹਿ ਜਾਏ, ਧਿਆਨ ਤਾਂ ਉਹਨਾਂ 'ਚ, ਜੇ ਸਰੋਪੇ ਤੋਂ ਰਹਿ ਗਿਆ ਸ਼ਿਕਾਇਤ ਹੋ ਜੂ। ਧਿਆਨ ਤਾਂ ਮਾਇਆ 'ਚ ਹੈ। ਹਾਂਜੀ,
ਸਤਿਗੁਰ ਪੂਜੂ ਸਦਾ ਸਦਾ ਮਨਾਵੂ, ਐਸੀ ਸੇਵ ਦਰਗਹਿ ਸੁਖ ਪਾਵੂ।
ਸਤਿਗੁਰ ਪੂਜੂ, ਪੂਜਾ ਕਿਹਦੀ ਗੱਲ? ਸਤਿਗੁਰ ਜਾਗਤਾ ਹੈ ਦਿਓ, ਉਹਦੀ ਪੂਜਾ ਕਰ ਦੋ। ਸਤਿਗੁਰ ਜਮਦਾ ਮਰਦਾ ਨਹੀਂ ਹੈ, ਜਮਦਾ ਮਰਦਾ ਨਹੀਂ ਹੈ, ਸਤਿਗੁਰ ਜਾਗਤਾ ਹੈ ਦਿਓ, ਜਿਹੜਾ ਸਦਾ ਜਾਗਤਾ ਹੈ ਦਿਓ ਹੈ, ਉਹ ਨਹੀਂ ਮਰਦਾ। ਸਤਿਗੁਰ ਪੂਜੂ ਪੂਜਾ ਅਕਾਲ ਕੀ, ਇਹ ਅਕਾਲ ਹੈ, ਹੋਰ ਅਕਾਲ ਕੋਈ ਨਹੀਂ ਹੈ। ਇਸੇ ਦੀ ਪੂਜਾ ਹੈ, ਜਿਹੜੀ ਪੂਜਾ ਅਕਾਲ ਕੀ ਹੈ ਦੀ ਹੈ।
ਸਦਾ ਸਦਾ ਮਨਾਵੂ।
ਅਸੀਂ ਕਾਹਦੀ ਪੂਜਾ ਕਰਦੇ ਹਾਂ ਹੁਣ? ਮਾਇਆ ਦੀ ਪੂਜਾ ਕਾਹਦੀ ਹੈ? ਮਾਇਆ ਦੀ ਪੂਜਾ ਸਾਡੀ ਹੁਣ। ਸਤਿਗੁਰ ਤੇ ਖਾਲੀ ਕੋਈ ਵੀ ਨਹੀਂ। ਇਹ ਅਕਾਲ ਕੀ ਪੂਜਾ, ਪੂਜਾ ਅਕਾਲ ਕੀ, ਪਰਚਾ ਸ਼ਬਦ ਦਾ, ਦੀਦਾਰ ਖਾਲਸੇ ਦਾ। ਖਾਲਸਾ ਕੀ ਹੈ? ਪ੍ਰੇਮ ਭਗਤ ਜੀ ਨੇ
ਜਨ
ਜਿਹਨੇ ਜਾਣੀ ਹੈ ਉਹ ਹੈ ਨਾ, ਉਹ ਤਾਂ ਚੇਤਨ ਹੈ। ਫਿਰ ਜਿਹਨੇ ਜਾਣੀ ਹੈ, ਜਿਹਨੇ ਜਾਣੀ ਹੈ ਉਹ ਚੇਤਨ ਹੈ। ਉਹ ਕੌਣ ਹੈ? ਭਗਵਤੀ ਹੈ। ਤਿਸ ਭਗਵਤੀ ਕੀ ਮਤ ਉੱਤਮ ਹੋਏ। ਉਹ ਤਾਂ ਭਗਵਤੀ ਹੈ ਫਿਰ ਉਹਦਾ ਦੀਦਾਰ।
ਭੁਵਨ ਤੇ ਜਾਣਾ।
ਹਾਂ, ਸੋ ਭਗਵਤੀ ਜੋ ਭਗਵੰਤੇ ਜਾਣੇ, ਆਤਮ ਦਰਸ਼ਨ ਕਰਨਾ, ਆਤਮ ਧਿਆਨ ਧਾਰਨਾ। ਹਾਂਜੀ,
ਸਤਿਗੁਰ ਪੂਜੂ ਸਦਾ ਸਦਾ ਮਨਾਵੂ, ਐਸੀ ਸੇਵ ਦਰਗਹਿ ਸੁਖ ਪਾਵੂ।
ਐਸੀ ਸੇਵ ਦਰਗਾਹ ਸੁਖ, ਐਸੀ ਸੇਵ ਨਾ ਦਰਗਾਹ ਸੁਖ ਹੈ। ਹੁਣ ਇਹ ਤਾਂ ਸੇਵ ਕਰਦੇ ਨਹੀਂ ਅਸੀਂ, ਦਰਗਾਹ 'ਚ ਕਿਵੇਂ ਸੁਖ ਹੋ ਜੂ?
ਆਹ ਫਿਰ ਤਾਂ ਕਰ ਨਹੀਂ ਰਿਹਾ ਕੋਈ। ਉਹ ਵੇਲੇ ਕੋਈ ਗੁਰੂ ਗ੍ਰੰਥ ਸਾਹਿਬ ਦੀ ਬੀੜ ਨਹੀਂ ਜਦੋਂ ਬਾਣੀ ਲਿਖੀ ਗਈ ਹੈ। ਉਹ ਬੀੜ ਤਾਂ ਉਹ ਤਿਆਰ ਕੀਤੀ ਸੀ ਵੀ ਇਕੱਠੀ ਕਰ ਲਈਏ, ਖਰਾਬ ਨਾ ਇਹਨੂੰ ਬਾਣੀ ਨੂੰ ਕੋਈ ਬਦਲ ਨਾ ਦੇਵੇ। ਤੂੰ ਬੀੜ ਦੀ ਬੀੜ ਨੂੰ ਸਤਿਗੁਰ ਕਹਿ ਕੇ ਇਹਦੀ ਉਸੇ ਬਦਲਣ ਲੱਗੇ, ਇਹ ਚੰਗਾ ਕੰਮ ਕਰ ਲਿਆ। ਐ ਥੋੜਾ ਕਰ ਨੂੰ ਕਿਹਾ ਸੀਗਾ, ਉਹ ਤਾਂ ਤਾਂ ਸੀ ਵੀ ਇਹਦੇ 'ਚ ਕੋਈ ਰਲਾ ਨਾ ਪਾ ਦੇਵੇ, ਇਹਦੇ 'ਚ ਰਲਾ ਪਾ ਕੇ ਇਹਦੇ ਅਰਥ ਅਨਰਥ ਨਾ ਕੋਈ ਕਰਦਾ, ਸੇਫ ਕਰ ਲਈਏ, ਰਿਕਾਰਡ ਐਸਾ ਕਰ ਲਈਏ ਸੇਫ ਤਾਂ ਕਿ ਇਹਦੇ 'ਚ ਕੋਈ ਆਉਣ ਵਾਲਿਆਂ ਨੂੰ ਵਿੱਚ ਪਾਠ ਬਦਲ ਕੇ ਇੱਧਰ ਉੱਧਰ ਲਗਾ ਮਾਤਰਾ ਘਟਾ ਵਧਾ ਕੇ ਕੋਈ ਇਹਦੇ ਅਰਥਾਂ ਦੇ ਅਨਰਥ ਕਰ ਦੇਵੇ, ਗਾਂਹ ਵਾਲਿਆਂ ਨੂੰ ਪ੍ਰੋਬਲਮ ਹੋ ਜਾਵੇ, ਪੜ੍ਹਨ ਵਾਲਿਆਂ ਨੂੰ, ਸਮਝਣ ਵਾਲਿਆਂ ਨੂੰ। ਇਹ ਤਾਂ ਤਾਂ ਕੀਤਾ ਸੀ, ਇਹਨਾਂ ਤਾਂ ਉਹਦਾ ਹੋਰ ਕੋਈ ਬਣਾ ਲਿਆ, ਇਸ ਵਾਸਤੇ ਨਹੀਂ ਸੀ ਕੀਤਾ ਹੈ ਜਿਹੜਾ ਕੋਈ ਅਸੀਂ ਕਰਨ ਲੱਗੇ ਹੋਏ ਹਾਂ। ਉਹ ਤਾਂ ਸਾਡੇ ਕੋਲ ਰਿਕਾਰਡ ਹੈ, ਉਹ ਤਾਂ ਜੋ ਰਿਕਾਰਡ ਤੋਂ ਲਾਭ ਲੈਣਾ ਉਹਦੀ ਗੱਲ ਕਰੋ। ਜੋ ਜੇ ਲਿਖਿਆ ਹੋਇਆ ਉਹਨੂੰ ਵਿਚਾਰੋ, ਉਹਨੂੰ ਰੜਕੋ। ਇਹਨਾਂ ਅੱਖਰਾਂ ਵਿੱਚ ਕੋਈ ਗੁਰਮੁਖ ਖੋਜੇ, ਖੋਜ ਬੰਦ ਕਰਤੀ।
ਤਾਂ ਫਿਰ ਲਿਖਣਾ।
ਇਹ ਤਾਂ ਇਹਦੇ ਵਿੱਚੇ ਲਿਖਿਆ ਹੋਇਆ ਹੈ, ਇਹਨਾਂ ਅੱਖਰਾਂ ਵਿੱਚ ਕੋਈ ਗੁਰਮੁਖ ਖੋਜੈ। ਤੁਸੀਂ ਅੱਖਰ ਮੰਨਣ ਨੂੰ ਤਿਆਰ ਨਹੀਂ ਉਹਨਾਂ ਨੂੰ, ਕਿਉਂਕਿ ਕਾਹਦੇ ਨਹੀਂ ਤਿਆਰ ਅੱਖਰ ਮੰਨਣ ਨੂੰ? ਅੱਖਰ ਮੰਨਣ, ਅੱਖਰ ਤਾਂ ਪਰਮੇਸ਼ਰ ਨੇ ਲਿਖੇ ਨੇ, ਲਿਖਾਏ ਨੇ। ਜੋ ਕੁਝ ਉਹਨੇ ਕਿਹਾ ਤੂੰ ਤਾਂ ਉਹਦੇ ਬਾਗੀ, ਜੋ ਜੋ ਗੁਰਬਾਣੀ ਕਹਿ ਰਹੇ ਉਹ ਤੇ ਬਾਗੀ ਹੋਏ ਖੜੇ ਨੇ ਕਿ ਅਸੀਂ ਨਹੀਂ ਮੰਨਦੇ ਜੀ। ਨਹੀਂ ਮੰਨਦੇ ਨਾ ਮੰਨੋ, ਜੇ ਨਹੀਂ ਮੰਨਦੇ ਸਿੱਖ ਕਿੱਥੋਂ ਰਹਿ ਗਏ ਤੁਸੀਂ? ਜੇ ਗੁਰਬਾਣੀ ਨੂੰ ਨਹੀਂ ਮੰਨਦੇ ਕਿਹੜੇ ਖੂੰਜੇ ਤੋਂ ਸਿੱਖ ਰਹਿ ਗਏ ਤੁਸੀਂ? ਗੁਰਬਾਣੀ ਦੇ ਖਿਲਾਫ ਹੋਏ ਖੜੇ ਨੇ ਜੋ ਕੁਝ ਲਿਖਿਆ ਹੋਇਆ ਹੈ। ਅਸੀਂ ਤਾਂ ਇਹ ਮਨ ਮੰਨ ਲਈ ਹੁਣ ਸਾਰਿਆਂ ਨੇ, ਅਸੀਂ ਤਾਂ ਐਵੇਂ ਕਰਾਂਗੇ। ਕਰਦੇ ਰਹੋ, ਕਰਦੇ ਰਹੋ, ਜਿਹੜਾ ਕੋਈ ਗਾਹਾਂ ਪ੍ਰਾਪਤ ਹੋਊ ਤਬ ਜਾਣੋਗੇ ਜਬ ਉਬਲੋਗੇ ਪਾਜ। ਪੰਡਤਾਂ ਨੂੰ ਕਿਹਾ ਸੀ ਕਬੀਰ ਨੇ, ਕਹਿੰਦਾ ਜਾਂ ਜਾਣ ਲੋਗੇ ਜਾਂ ਪਾਜ ਉੱਗੜ ਜਾਣਗੇ, ਪਾਜ ਸਾਰੇ ਹੀ ਉੱਗੜ ਜਾਣਗੇ ਅੱਗੇ ਜਾ ਕੇ। ਕਰਦੇ ਰਹੋ, ਕਿਸੇ ਨੂੰ ਕੀ ਫਰਕ ਪੈਂਦਾ। ਪਰ ਜਿਹੜੇ ਕੱਲ ਦੂਏ ਠੀਕ ਕਰਨ ਵਾਲੇ ਨੇ ਉਹਨਾਂ ਨੂੰ ਤੁਸੀਂ ਹਟਾ ਸਕਦੇ। ਉਹ ਸਮੇਂ ਸਮੇਂ ਸਿਰ ਆਪਣਾ ਠੀਕ ਕਰਦੇ ਰਹੇ ਨੇ, ਹੁੰਦੇ ਰਹੇ ਨੇ, ਸਮੇਂ ਸਮੇਂ ਸਿਰ ਪ੍ਰਚਾਰ ਹੁੰਦਾ ਰਿਹਾ। ਜੇ ਤੁਸੀਂ ਖੂਹ 'ਚ ਡਿੱਪੇ, ਜਿਹਨਾਂ ਨੇ ਨਿਕਲਣਾ, ਜਿਹੜੇ ਨਿਕਲਣਾ, ਜਿਹੜੇ ਬਹੁਤ ਜਦੋਜਹਿਦ ਕਰ ਰਹੇ ਨੇ, ਸਮਝ ਨਹੀਂ ਆ ਰਿਹਾ ਸਾਡੇ ਕੀ ਗੱਲ ਹੈ, ਉਹਨਾਂ ਵਾਸਤੇ ਉਹਨਾਂ ਵਾਸਤੇ ਤਾਂ ਜਿਹੜੇ ਨਿਕਲਣਾ ਚਾਹੁੰਦੇ ਨੇ ਖੂਹ ਚੋਂ, ਜਿਹੜੇ ਜਿਨ੍ਹਾਂ ਦੇ ਜੀ ਲੱਗਿਆ ਖੂਹ 'ਚ ਰਹਿਣ, ਉਹ ਖੂਹ ਬਥੇਰਾ ਖੂਹ ਬੜਾ ਹੈ, ਚਿੱਤਰ ਵਿਚਿੱਤਰ ਹੈ ਅਬ ਚਿਹਰਾ। ਆ ਸਾਰਾ ਜਿਹੜਾ ਹੈ ਨਾ ਤਿੰਨ ਲੋਕ ਖੂਹ ਹੈ ਇੱਕ, ਚਿੱਤਰ ਵਿਚਿੱਤਰ ਹੈ ਅਬ ਚਿਹਰਾ, ਤਾਜ ਚਿੱਤਰ ਚਿਤਰਾਖ ਚਿਤੇਰਾ।
ਚਤੇਰਾ।
ਜਿਹਨੇ ਚਿਤੇਰੇ ਨਾਲ ਜੁੜਨਾ ਉਹਦੀ ਗੱਲ ਹੋਰ ਹੈ, ਜਿਹਨੇ ਚਿੱਤਰ ਨਾਲ ਜੁੜਨਾ ਉਹਦੀ ਗੱਲ ਹੋਰ ਹੈ। ਤੁਸੀਂ ਜੁੜੇ ਹੋਏ ਹੋ, ਤੁਹਾਡਾ ਜੀ ਲੱਗਿਆ, ਤੁਸੀਂ ਰਹੋ, ਆਨੰਦ ਕਰੋ। ਹਰ ਸਾਲ ਕੇਲੇ ਔਰ ਸੇਬ ਆਉਂਦੇ ਨੇ, ਖਾਈ ਜਾਓ। ਇਹ ਤਾਂ ਹਰ ਸਾਲ ਆਉਂਦੇ ਹੀ ਰਹਿਣੇ ਨੇ। ਵਧੀਆ ਪਦਾਰਥ ਨੇ ਇੱਥੇ ਖਾਣ ਨੂੰ। ਹਰ ਸਾਲ ਮੱਝਾਂ ਸੂੰਦੀਆਂ ਨੇ, ਦੁੱਧ ਪੀਓ ਨਵੇਂ ਤੋਂ ਨਵਾਂ, ਜੀ ਲੱਗਿਆ ਲਾਉਂਦੇ ਰਹੋ। ਪਰ ਜਿਹਨਾਂ ਦਾ ਨਹੀਂ ਲੱਗਿਆ ਉਹ ਉਹ ਆਪਣਾ ਕਰ, ਤੁਸੀਂ ਆਪਣਾ ਕਰੀ ਜਾਓ, ਤੁਸੀਂ ਕੀ ਲੈਣਾ। ਹਾਂਜੀ,
ਲੋਗ ਕਹੇ ਕਬੀਰ ਬਉਰਾਨਾ, ਕਬੀਰ ਕਾ ਮਰਮ ਰਾਮ ਪਹਿਚਾਨਾ।
ਲੋਕ ਕਹਿੰਦੇ ਕਬੀਰ ਪਾਗਲ ਹੋ ਗਿਆ, ਉਲਟਾ ਕਿਉਂ ਬੋਲਦਾ। ਲੋਗਨ ਰਾਮ ਖਿਲਾਉਣਾ ਜਾਣਾ ਕਹੇ ਤਾਂ ਛੋਟੀ ਜਿਹੀ ਗੱਲ ਹੈ, ਉਹ ਜਿਹਾ ਕੁਝ ਅਸੀਂ ਕਰ ਰਹੇ ਹਾਂ ਹੁਣ, ਥੋੜਾ ਬਹੁਤਾ ਹੀ ਫਰਕ ਹੈ। ਉਹ ਵੀ ਵਧੀਆ ਵਧੀਆ ਕੱਪੜੇ ਪਾਉਂਦੇ ਅਸੀਂ, ਵਧੀਆ ਵਧੀਆ ਰੁਮਾਲੇ ਪਾਉਣ ਲੱਗ ਗਏ। ਗੱਲ ਤਾਂ ਇੱਕੋ ਹੀ ਹੈ, ਬਹੁਤਾ ਫਰਕ ਨਹੀਂ ਹੈਗਾ ਗੱਲ ਦਾ। ਅਸੀਂ ਆ ਬਾਣਾ ਸਾਡੇ ਤਾਂ ਜੀ, ਸਾਡੇ ਤਾਂ ਬਾਣੀ ਹੈ, ਅਸੀਂ ਤਾਂ ਸਾਡੇ ਤਾਂ ਉਪਦੇਸ਼ ਹੈ ਗੁਰੂ ਗ੍ਰੰਥ ਸਾਹਿਬ, ਸਾਡੇ ਤਾਂ ਕੋਈ ਕਹਿੰਦਾ ਮੂਰਤੀ ਦਾ ਕੁਝ ਕਹਿੰਦੇ ਨਹੀਂ, ਚਲੋ ਗੱਲ ਠੀਕ ਹੈ। ਪਰ ਜਿਹੜਾ ਕਹਿੰਦਾ ਤੂੰ ਸੁਣਿਆ ਵੀ, ਜਿਹੜਾ ਕਹਿੰਦਾ ਤੂੰ ਮੰਨਿਆ ਵੀ, ਗੱਲ ਠੀਕ ਹੈ ਵੀ ਸਾਡੇ ਕੁਝ ਉਪਦੇਸ਼ ਹੈ ਚੋਂ ਕੁਝ ਮਿਲਦਾ, ਉੱਥੇ ਤਾਂ ਮਿਲਦਾ ਕੁਝ ਨਹੀਂ ਮੂਰਤੀ ਚੋਂ, ਪਰ ਤੂੰ ਲਿਆ ਕੀ ਉਹ ਤਾਂ ਦਿਖਾਓ। ਜਿਹੜਾ ਲਿਆ ਉਹ ਦਿਖਾਓ ਕੀ ਹੈ ਲਿਆ। ਜੇ ਲਿਆ ਨਹੀਂ ਫਿਰ ਕਿਉਂ ਨਹੀਂ ਲਿਆ? ਜੇ ਨਹੀਂ ਲਿਆ ਫਿਰ ਉਹ ਮੂਰਤੀ ਵਾਲੀ ਗੱਲ ਹੈ। ਫਿਰ ਇਹ ਜੇ ਲਿਆ ਨਹੀਂ ਫਿਰ ਮੂਰਤੀ ਵਾਲੀ ਗੱਲ ਹੈ, ਬਾਕੀ ਬਹਾਨਾ ਤੁਹਾਡਾ ਵੀ ਅਸੀਂ ਹਟਣਾ ਤਾਂ ਨਹੀਂ ਹੈ ਤੂੰ ਬੱਤੀ ਕਰਨ ਤੇ ਏਦਾਂ ਵਧੀਆ ਵਧੀਆ ਰਮਾਲਿਆਂ ਤੇ, ਪਰ ਲੈਣਾ ਲੂਣਾ ਅਸੀਂ ਕੁਝ ਨਹੀਂ ਲੈਣਾ, ਤਾਂ ਉਹੀ ਜਿਹੜਾ ਚੜਾਵਾ ਹੁੰਦਾ ਮੂਹਰੇ, ਜੋ ਮੂਹਰੇ ਡਿੱਗਦਾ ਨਾ ਉਹ ਹੀ ਲੈਣਾ, ਉਹ ਪ੍ਰਾਪਤੀ ਹੈਗੀ ਹੈ। ਕਬੀਰ ਲੋਕ ਕਹਿੰਦੇ ਨੇ ਕਬੀਰ ਬੌਰਾਨਾ, ਬੌਰਾਨਾ ਕਹਿੰਦੇ ਹੀ ਹੁੰਦੇ ਨੇ। ਜਿਹੜਾ ਪਰੰਪਰਾ ਨੂੰ ਤੋੜੇ, ਪਰੰਪਰਾ ਤੇ ਅਟੈਕ ਕਰੇ, ਸੱਚ ਦਾ ਸੱਚੀ ਗੱਲ ਕਹੇ, ਉਹਨੂੰ ਬੌਰਾਨਾ ਕਹਿੰਦੇ ਹੀ ਹੁੰਦੇ ਨੇ। ਹੋਰ ਵਿਚਾਰੇ ਕਹਿਣ ਵੀ ਕੀ, ਜਵਾਬ ਤਾਂ ਉਸ ਗੱਲ ਦਾ ਹੈ ਨਹੀਂ, ਕਹਿਣ ਨੂੰ ਤਾਂ ਕੁਝ ਹੁੰਦਾ ਨਹੀਂ, ਪਰ ਬੌਰਾਨਾ ਕਹਿ ਕੇ ਖਹਿੜਾ ਛੁਡਾ ਲੈਂਦੇ ਨੇ। ਬੌਰਾਨਾ
ਕਬੀਰ ਕਾ ਮਰਮ ਰਾਮ ਪਹਿਚਾਨਾ।
ਰਾਮ ਨੇ ਕਬੀਰ ਦਾ ਭੇਦ ਜਾਣੇ ਵੀ ਗੱਲ ਕੀ ਹੈ। ਕਹਿੰਦਾ ਰਾਮ ਨੂੰ ਕਬੀਰ ਨੇ ਜਾਣ ਲਿਆ, ਕਬੀਰ ਨੂੰ ਰਾਮ ਨੇ ਜਾਣ ਲਿਆ, ਅੰਗਦ ਨੂੰ ਨਾਨਕ ਨੇ ਜਾਣ ਲਿਆ, ਨਾਨਕ ਨੇ ਅੰਗਦ ਨੂੰ ਜਾਣ ਲਿਆ।
ਜਦ ਨਾਨਕ ਨੇ ਅੰਗਦ ਨੇ ਨਾਨਕ ਨੂੰ ਪਛਾਣ ਲਿਆ ਨਾ, ਤੇ ਨਾਨਕ ਨੇ ਨੂੰ ਵੀ ਪਤਾ ਲੱਗ ਗਿਆ ਵੀ ਇਹਨੇ ਮੈਨੂੰ ਪਛਾਣ ਲਿਆ। ਉਹਨੇ ਚੱਕਿਆ, ਚੱਕ ਹੋਈ ਹੁਣ ਜ਼ਿੰਮੇਵਾਰੀ ਤੇਰੀ, ਤੂੰ ਕਰ ਹੋਣੇ ਕੰਮ। ਕਿਸੇ ਨੂੰ ਨਹੀਂ ਬਾਕੀ ਪਤਾ ਲੱਗਿਆ, ਬਾਕੀ ਨਹੀਂ ਪਤਾ ਲੱਗਿਆ ਕਿਸੇ ਨੂੰ। ਬਾਕੀ ਦਾ ਸ੍ਰੀ ਚੰਦ ਵੱਲ ਦੇਖਦੇ ਸੀ ਵੀ ਇਹਨੂੰ ਗੁਰਿਆਈ ਮਿਲੂਗੀ। ਜਦੋਂ ਲੈਣ ਨੂੰ ਗੁਰਿਆਈ ਮਿਲ ਗਈ ਤਾਂ ਸਾਰੇ ਹੱਕੇ ਬੱਕੇ ਰਹਿ ਗਏ ਵੀ ਇਹ ਕੀ ਹੋ ਗਿਆ। ਇਹ ਤੇ ਤਦ ਗਾਹਾਂ ਜਾ ਕੇ ਖੋਲਿਆ ਪੰਚਮ ਪਾਤਸ਼ਾਹ ਨੇ, ਕਹਿੰਦੇ ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੈ ਕਹਿ ਕੇ ਉਦੋਂ ਵੀ ਸ੍ਰੀ ਚੰਦ ਸਹਿਕਦਾ ਸੀ ਵੀ ਸ਼ਾਇਦ ਮੇਰੇ ਵੱਲ ਗੁਰਿਆਈ ਆ ਜੂਗੀ।
ਬ੍ਰਹਮ ਗਿਆਨੀ ਜਾਣੈ।
ਉਹਨੇ ਫਸਟਾ ਹੀ ਵੜਤਾ ਵੀ ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੈ। ਨਾਨਕ ਜਾਣਦਾ ਸੀ ਬ੍ਰਹਮ ਗਿਆਨੀ ਹੈ। ਲਹਿਣੇ ਨੇ ਪਛਾਣਿਆ ਨਾਨਕ ਨੂੰ, ਨਾਨਕ ਨੇ ਪਛਾਣਿਆ ਲਹਿਣੇ ਨੂੰ, ਗੁਰਿਆਈ ਦੇ ਦਿੱਤੀ। ਤੂੰ ਕੀ ਭਾਲਦਾ ਉੱਥੋਂ? ਸ੍ਰੀ ਚੰਦ ਨੂੰ ਹੁਣ ਤੇ ਨਹੀਂ ਪਤਾ ਲੱਗਿਆ, ਉਹ ਭੁਲੇਖੇ ਸੀ ਵੀ ਗੁਰਿਆਈ ਮੈਨੂੰ ਚਾਹੀਦੀ ਹੈ। ਇਹਦਾ ਹੁੰਦਾ ਬ੍ਰਹਮ ਗਿਆਨੀ ਨੂੰ ਪਛਾਣ ਨਹੀਂ ਸਕਿਆ ਸ੍ਰੀ ਚੰਦ। ਜੋ ਪਛਾਣ ਲੈਂਦਾ ਤਾਂ ਆ ਕੇ ਵਿਰੋਧ ਨਾ ਕਰਦਾ, ਗੁਰੂ ਕਰਦਾ ਵਿਰੋਧ ਤਾਂ ਹੀ ਕਰਦਾ ਰਿਹਾ, ਪਛਾਣ ਹੈ ਹੀ ਨਹੀਂ ਸੀ, ਉਹ ਅੱਖ ਹੈ ਹੀ ਨਹੀਂ ਸੀ। ਨਾਲੇ ਉਹ ਤਾਂ ਅੱਖ ਮੱਥੇ 'ਚ ਮੰਨਦੇ ਨੇ, ਬੁੱਧੀ ਵਾਲੀ ਅੱਖ ਤਾਂ ਹੈ ਹੀ ਨਹੀਂ ਸੀ। ਹਾਂਜੀ।